ਲੋ, ਪੇਸ਼ ਕਰਨ ਲੱਗਿਆ ਅਗਲਾ ਗੀਤ। ਬੋਲੀਆਂ, ਕਿਰਪਾ ਕਰਕੇ ਧਿਆਨ ਦਿਓ। ਮੁੰਡਾ ਸਿੱਖ ਗਿਆ ਲੀਡਰੀ ਕਰਨੀ ਤੇ ਗੰਜਿਆਂ ਨੂੰ ਕੰਘੇ ਵੇਚਦਾ। 60 ਲੱਖ 'ਚ ਚੜ੍ਹੀ ਸਰਪੰਚੀ, 60 ਲੱਖ 'ਚ ਚੜ੍ਹੀ ਸਰਪੰਚੀ ਤੇ ਵੋਟਾਂ ਪਈਆਂ ਘੁੰਡ ਕੱਢ ਕੇ। ਹੋ ਗਈ ਹਜਮ ਗ੍ਰਾਂਟ ਸਾਡੇ ਪਿੰਡ ਦੀ, ਹੋ ਗਈ ਹਜਮ ਗ੍ਰਾਂਟ ਸਾਡੇ ਪਿੰਡ ਦੀ ਤੇ ਸਿਵਿਆਂ ਦੀ ਕੰਧ ਵਲ ਕੇ। ਭ੍ਰਿਸ਼ਟਾਚਾਰ ਦੀ ਬਿਮਾਰੀ ਐਸੀ ਫੈਲੀ, ਭ੍ਰਿਸ਼ਟਾਚਾਰ ਦੀ ਬਿਮਾਰੀ ਐਸੀ ਫੈਲੀ ਤੇ ਰੋਗੀ ਹੋ ਗਿਆ ਸਿਹਤ ਮੰਤਰੀ। ਖੂਨ ਪੀ ਗਈ ਮਹਿੰਗਾਈ ਸਾਡਾ ਚੰਦਰੀ, ਖੂਨ ਪੀ ਗਈ ਮਹਿੰਗਾਈ ਸਾਡਾ ਚੰਦਰੀ ਤੇ ਖੂਨਦਾਨ ਕਿੱਥੋਂ ਕਰੀਏ, ਖੂਨਦਾਨ ਕਿੱਥੋਂ ਕਰੀਏ? ਸਾਡਾ ਮਾਸਟਰ ਸਕੂਲੇ ਨਹੀਂ ਆਇਆ, ਸਾਡਾ ਮਾਸਟਰ ਸਕੂਲੇ ਨਹੀਂ ਆਇਆ ਤੇ ਠੇਕੇ ਦਾ ਕਰਿੰਦਾ ਆ ਗਿਆ। ਕਾਮਰੇਡਾਂ ਨੇ ਗੋਗੜਾਂ ਛੱਡੀਆਂ, ਕਾਮਰੇਡਾਂ ਨੇ ਗੋਗੜਾਂ ਛੱਡੀਆਂ ਤੇ ਚੰਦਰਾ ਜ਼ਮਾਨਾ ਆ ਗਿਆ। ਉੱਚਾ ਉੱਠੇਂਗੀ ਉੱਚੀ ਅੱਡੀ ਪਹਿਨ ਕੇ, ਉੱਚਾ ਉੱਠੇਂਗੀ ਉੱਚੀ ਅੱਡੀ ਪਹਿਨ ਕੇ, ਨੀ ਬੌਣੇ ਜਿਹੇ ਖਿਆਲਾਂ ਵਾਲੀਏ, ਨੀ ਬੌਣੇ ਜਿਹੇ ਖਿਆਲਾਂ ਵਾਲੀਏ। ਸੁਬ੍ਹਾ ਉੱਠ ਕੇ ਗੁਰੂ ਦਾ ਨਾਮ ਜਪੀਦਾ, ਸੁਬ੍ਹਾ ਉੱਠ ਕੇ ਗੁਰੂ ਦਾ ਨਾਮ ਜਪੀਦਾ ਤੇ ਬਿਜਲੀ ਦੀ ਕੁੰਡੀ ਪੱਟ ਕੇ, ਬਿਜਲੀ ਦੀ ਕੁੰਡੀ ਪੱਟ ਕੇ। ਸਾਨੂੰ ਨਾਮ ਦਾ ਜਹਾਜ਼ ਦੇ ਗਏ ਬਾਬੇ, ਸਾਨੂੰ ਨਾਮ ਦਾ ਜਹਾਜ਼ ਦੇ ਗਏ ਬਾਬੇ, ਹਵਾਈ ਜਹਾਜ਼ ਆਪ ਚੜ੍ਹ ਗਏ, ਹਵਾਈ ਜਹਾਜ਼ ਆਪ ਚੜ੍ਹ ਗਏ। ਫੁੱਟਪਾਥਾਂ ਤੇ ਸੌਣ ਮੇਰੇ ਲੋਕੀ, ਫੁੱਟਪਾਥਾਂ ਤੇ ਸੌਣ ਮੇਰੇ ਲੋਕੀ, ਉਹ ਚੰਦ ਤੇ ਪਲਾਟ ਕੱਟ ਗਏ, ਉਹ ਚੰਦ ਤੇ ਪਲਾਟ ਕੱਟ ਗਏ। ਧੀਆਂ ਸਗਨ ਸਕੀਮਾਂ ਨੂੰ ਉਡੀਕਣ, ਧੀਆਂ ਸਗਨ ਸਕੀਮਾਂ ਨੂੰ ਉਡੀਕਣ ਤੇ ਕੁੱਛੜ ਨਿਆਣੇ ਚੱਕ ਕੇ, ਕੁੱਛੜ ਨਿਆਣੇ ਚੱਕ ਕੇ। ਤਾਜ ਮਹਿਲ ਦੀ ਤਾਜ਼ਗੀ ਚੁਭਦੀ, ਤਾਜ ਮਹਿਲ ਦੀ ਤਾਜ਼ਗੀ ਚੁਭਦੀ, ਮੈਂ ਦੇਖਾਂ ਜਦੋਂ ਝੁੱਗੀ ਝੌਂਪੜੀ, ਮੈਂ ਦੇਖਾਂ ਜਦੋਂ ਝੁੱਗੀ ਝੌਂਪੜੀ। ਅਖੰਡ ਪਾਠ ਦੇ ਪਿੱਛੋਂ ਜਗਰਾਤਾ, ਅਖੰਡ ਪਾਠ ਦੇ ਪਿੱਛੋਂ ਜਗਰਾਤਾ ਤੇ ਕੋਠੀ ਵਾਲੇ ਜਥੇਦਾਰਾਂ ਦੇ, ਕੋਠੀ ਵਾਲੇ ਜਥੇਦਾਰਾਂ। ਘਰੇ ਛੱਡ ਕੇ ਰੁਲਦੀਆਂ ਮਾਵਾਂ, ਘਰੇ ਛੱਡ ਕੇ ਰੁਲਦੀਆਂ ਮਾਵਾਂ, ਅਸੀਂ ਚੱਲੇ ਮਾਤਾ ਦੇਵੀ ਦੇ, ਅਸੀਂ ਚੱਲੇ ਮਾਤਾ ਦੇਵੀ। ਮੁੰਡਾ ਕੰਨਾਂ 'ਚ ਪਲੱਗ ਡਾਈ ਰੱਖਦਾ, ਮੁੰਡਾ ਕੰਨਾਂ 'ਚ ਪਲੱਗ ਡਾਈ ਰੱਖਦਾ ਤੇ ਚੰਡੀਗੜ੍ਹੋਂ ਆਇਆ ਪੜ੍ਹ ਕੇ। ਅੱਜ ਕੱਲ੍ਹ ਸਾਡੇ ਨੌਜਵਾਨਾਂ ਨੇ ਆਪਣੇ ਕੰਨਾਂ ਦੇ ਵਿੱਚ ਮੋਂਦੇ ਦਿੱਤੇ, ਉਹ ਮਸਤ ਨੇ, ਉਹਨਾਂ ਨੂੰ ਮਸਤ ਬਣਾਇਆ ਜਾ ਰਿਹਾ ਹੈ। ਬੁੱਢੇ ਬੁੱਢੀ ਤਾਂ ਨਰੇਗਾ ਤੇ ਦਿਹਾੜੀ, ਬੁੱਢੇ ਬੁੱਢੀ ਤਾਂ ਨਰੇਗਾ ਤੇ ਦਿਹਾੜੀ, ਮੁੰਡੇ ਦੇ ਮੋਬਾਈਲ ਹੱਥਾਂ 'ਚ, ਮੁੰਡੇ ਦੇ ਮੋਬਾਈਲ ਹੱਥਾਂ 'ਚ। ਅਸੀਂ ਸਿੱਖ ਗਏ ਗੱਪਾਂ ਦੀ ਖੱਟੀ ਖਾਣੀ, ਅਸੀਂ ਸਿੱਖ ਗਏ ਗੱਪਾਂ ਦੀ ਖੱਟੀ ਖਾਣੀ ਤੇ ਗੁਟਕੇ ਤੇ ਹੱਥ ਰੱਖ ਕੇ, ਗੁਟਕੇ ਤੇ ਹੱਥ ਰੱਖ ਕੇ। ਇਹ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੈ ਕਿਹੜੇ ਲੀਡਰ ਦੇ ਉੱਤੇ ਵਿਅੰਗ ਹੈ। ਤੇ ਫਿਰ ਉਹ ਲੀਡਰ ਕੀ ਕਰਦਾ ਹੈ? ਜਦੋਂ ਵੋਟਾਂ ਆਉਂਦੀਆਂ, ਕੱਟਾ ਮੁੰਨ ਕੇ ਝਾਂਜਰਾਂ ਪਾਈਆਂ, ਕੱਟਾ ਮੁੰਨ ਕੇ ਝਾਂਜਰਾਂ ਪਾਈਆਂ ਤੇ ਵੋਟਾਂ ਵੇਲੇ ਦਾਨ ਕਰਨਾ ਹੈ, ਵੋਟਾਂ ਵੇਲੇ ਦਾਨ ਕਰਨਾ ਹੈ। ਇਹ ਕੈਪਟਨ ਅਮਰਿੰਦਰ ਸਿੰਘ ਦੇ ਨਾਂ ਦੋਨੇ ਬੋਲੀਆਂ ਨੇ।
ਆਮ ਆਦਮੀ ਦਾ ਵਜਕਾ ਵਜਾ ਕੇ, ਧਿਆਨ ਦਿਓ, ਆਮ ਆਦਮੀ ਦਾ ਵਜਕਾ ਵਜਾ ਕੇ ਤੇ ਖਾਸ ਬੰਦੇ ਲੈ ਗਏ ਟਿਕਟਾਂ, ਖਾਸ ਬੰਦੇ ਲੈ ਗਏ ਟਿਕਟਾਂ। ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ, ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ, ਤੇ ਗੋਰਿਆਂ ਨੂੰ ਵਾਜਾਂ ਮਾਰਦੇ, ਗੋਰਿਆਂ ਨੂੰ ਵਾਜਾਂ ਮਾਰਦੇ। ਮੁਰਗੀ ਖਾਨੇ ਦੀ ਸਲਾਹ ਦੇਣ ਵਾਲੇ ਨੇ, ਮੁਰਗੀ ਖਾਨੇ ਦੀ ਸਲਾਹ ਦੇਣ ਵਾਲੇ ਨੇ ਬੇਬੇ ਨੂੰ ਬਾਡੀਗਾਰਡ ਦਿੱਤੇ, ਬੇਬੇ ਨੂੰ ਬਾਡੀਗਾਰਡ ਦਿੱਤੇ। ਇਹ ਵੀ ਤੁਸੀਂ ਸਾਰੇ ਸਮਝਦੇ ਹੋ। ਮੁੰਡਾ ਤਾਏ ਨਾਲ ਤੜਿੰਗ ਜਦੋਂ ਹੋ ਗਿਆ, ਮੁੰਡਾ ਤਾਏ ਨਾਲ ਤੜਿੰਗ ਜਦੋਂ ਹੋ ਗਿਆ, ਭਗਤ ਸਿੰਘ ਨੂੰ ਵਾਜਾਂ ਮਾਰਦਾ, ਭਗਤ ਸਿੰਘ ਨੂੰ ਵਾਜਾਂ ਮਾਰਦਾ। ਇਹ ਵੀ ਤੁਸੀਂ ਸਾਰੇ ਲੀਡਰ ਬਾਰੇ ਜਾਣਦੇ ਹੋ ਕਿ ਪੰਜੇ ਤੱਕੜੀ ਦੀ ਤਹਿ ਪੂਰੀ ਬੈਠਦੀ, ਪੰਜੇ ਤੱਕੜੀ ਦੀ ਤਹਿ ਪੂਰੀ ਬੈਠਦੀ, ਦੋਨਾਂ ਦਾ ਇੱਕੋ ਵਿੱਤ ਮੰਤਰੀ, ਦੋਨਾਂ ਦਾ ਸਾਂਝਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਤੁਹਾਡੇ ਸਾਰੇ ਦੇ ਚੇਤੇ 'ਚ ਹੈ। ਤੇ ਜਿਹੜਾ ਇੱਕ ਲੀਡਰ ਕਹਿੰਦਾ ਸੀ ਕਿ ਮੇਰੇ ਕੋਲ ਜਦੋਂ ਹਰਾ ਪੈਨ ਆ ਗਿਆ, ਉਦੋਂ ਵਾਰੇ ਨਿਆਰੇ ਕਰ ਦਾਂਗੇ। ਉਹਦੇ ਨਾਲ ਇੱਕ ਬੋਲੀ ਹੈ ਕਿ ਹਰਾ ਪੈਨ ਨਾ ਹਜੂਰ ਸਾਡਾ ਚੱਲਿਆ, ਹਰਾ ਪੈਨ ਨਾ ਹਜੂਰ ਸਾਡਾ ਚੱਲਿਆ, ਤੇ ਗਿੱਠ ਦੀ ਜ਼ਬਾਨ ਚੱਲਦੀ, ਗਿੱਠ ਦੀ ਜ਼ਬਾਨ ਚੱਲਦੀ। ਇਹ ਵੀ ਤੁਸੀਂ ਸਾਰੇ ਜਾਣਦੇ ਹੋ। ਮੂੰਹ ਬੰਨ੍ਹ ਕੇ ਜ਼ਬਾਨ ਬੰਦ ਰੱਖਣੀ, ਮੂੰਹ ਬੰਨ੍ਹ ਕੇ ਜ਼ਬਾਨ ਬੰਦ ਰੱਖਣੀ, ਉਹ ਇਸੇ ਨੂੰ ਕਰੋਨਾ ਆਖਦੇ, ਉਹ ਇਸੇ ਨੂੰ ਕਰੋਨਾ ਆਖਦੇ। ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ ਤੇ ਆਪ ਬਾਬੇ ਮੌਜਾਂ ਲੁੱਟਦੇ, ਆਪ ਬਾਬੇ ਮੌਜਾਂ ਲੁੱਟਦੇ। ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ, ਜਿੱਥੇ ਲਿਖਿਆ ਹੁੰਦਾ ਤੂੰ ਮੇਰਾ ਰਾਖਾ ਸਭਨੀ ਥਾਈਂ, ਪਰ ਉੱਥੇ ਵੀ ਸਾਨੂੰ ਕੈਮਰੇ ਲਾਉਣੇ ਪੈ ਰਹੇ। ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ ਤੇ ਰੱਬ ਰਾਖਾ ਦੁਨੀਆ ਦਾ, ਰੱਬ ਰਾਖਾ ਦੁਨੀਆ ਦਾ, ਰੱਬ ਰਾਖਾ। ਟੱਲ ਹੋ ਗਿਆ ਮੰਦਰ ਚੋਂ ਚੋਰੀ, ਟੱਲ ਹੋ ਗਿਆ ਮੰਦਰ ਚੋਂ ਚੋਰੀ, ਤੇ ਸੰਕਟ ਮੋਚਨ ਦਾ, ਸੰਕਟ ਮੋਚਨ ਦਾ ਵੱਡਾ ਸਾਰਾ ਟੱਲ ਮੋਟੇ ਸਾਰੇ ਸੰਗਲ ਦੇ ਨਾਲ ਬੱਧਾ ਹੁੰਦਾ ਹੈ ਤੇ ਅਸੀਂ ਅੱਡੀਆਂ ਚੱਕ ਕੇ ਉਸ ਨੂੰ ਖੜਕਾਉਣੇ ਆ ਕਿ ਸਾਡਾ ਸੰਕਟ ਮੋਚਨ। ਪਰ ਅਫਸੋਸ ਹੈ ਕਿ ਆਪਦਾ ਟੱਲ ਹੀ ਨਹੀਂ ਬਚਾ ਸਕਿਆ। ਦਿਲ ਜਿੱਤਣਾ ਭਾਵੇਂ ਨਹੀਂ ਸਾਨੂੰ ਆਉਂਦਾ, ਦਿਲ ਜਿੱਤਣਾ ਭਾਵੇਂ ਨਹੀਂ ਸਾਨੂੰ ਆਉਂਦਾ, ਤੇ ਵੋਟਾਂ ਵੇਲੇ ਜਿੱਤ ਜਾਈਦਾ ਹੈ, ਵੋਟਾਂ ਵੇਲੇ ਜਿੱਤ ਜਾਈਦਾ ਹੈ, ਵੋਟਾਂ ਵੇਲੇ ਜਿੱਤ ਜਾਈਦਾ। ਨੇਰੀ ਚੱਲ ਪਈ ਗਲੀ 'ਚ ਜਗਰਾਤਾ, ਨੇਰੀ ਚੱਲ ਪਈ ਗਲੀ 'ਚ ਜਗਰਾਤਾ, ਤੇ ਤੰਬੂ ਪੁੱਟੇ ਮਹਾਮਾਈ ਦੇ, ਤੰਬੂ ਪੁੱਟੇ ਮਹਾ। ਆਓ ਮਨਾਂ 'ਚ ਹਨੇਰਾ ਦੂਰ ਕਰੀਏ, ਆਓ ਮਨਾਂ 'ਚ ਹਨੇਰਾ ਦੂਰ ਕਰੀਏ, ਤੇ ਚੇਤਨਾ ਦੇ ਦੀਵੇ ਬਾਲ ਕੇ, ਚੇਤਨਾ ਦੇ ਦੀਵੇ ਬਾਲ।